ਗਰੀਬੀ, ਇਹ ਸ਼ਬਦ ਸੁਣਦਿਆਂ ਹੀ ਦਿਲ 'ਚ ਇੱਕ ਅਜੀਬ ਜਿਹਾ ਡਰ ਤੇ ਬੇਚੈਨੀ ਜਗਦੀ ਹੈ। ਸਾਡੇ ਸੁਪਨਿਆਂ ਨੂੰ ਤੋੜਨ ਵਾਲੀ, ਸਾਡੀਆਂ ਇੱਛਾਵਾਂ ਨੂੰ ਕੁਚਲਣ ਵਾਲੀ ਇਹ ਗਰੀਬੀ ਸਾਡੇ ਜੀਵਨ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਅਕਸਰ ਅਸੀਂ ਸੋਚਦੇ ਹਾਂ ਕਿ ਪੈਸੇ ਦੀ ਕਮੀ ਸਾਡੀ ਕਿਸਮਤ ਹੈ, ਪਰ ਸੱਚਾਈ ਇਹ ਹੈ ਕਿ ਸਾਡੀਆਂ ਛੋਟੀਆਂ-ਛੋਟੀਆਂ ਗਲਤੀਆਂ ਸਾਨੂੰ ਇਸ ਦਲਦਲ ਵਿੱਚ ਧੱਕਦੀਆਂ ਹਨ। ਸਾਡੇ ਪੰਜਾਬੀ ਸਮਾਜ ਵਿੱਚ ਜਿੱਥੇ ਜੀਵਨ ਦੀ ਰੌਣਕ ਸ਼ਾਦੀਆਂ, ਤਿਉਹਾਰਾਂ ਅਤੇ ਸਮਾਜਿਕ ਰੁਤਬੇ ਵਿੱਚ ਵਿਖਾਈ ਦਿੰਦੀ ਹੈ, ਉੱਥੇ ਅਕਸਰ ਅਸੀਂ ਪੈਸੇ ਦੀ ਸਹੀ ਵਰਤੋਂ ਨਹੀਂ ਕਰਦੇ। ਇਹ ਗਲਤੀਆਂ ਸਾਡੇ ਅਤੀਤ ਦੀਆਂ ਨਹੀਂ, ਸਗੋਂ ਅੱਜ ਦੀਆਂ ਆਦਤਾਂ ਹਨ ਜੋ ਸਾਡੇ ਭਵਿੱਖ ਨੂੰ ਹਨੇਰੇ ਵਿੱਚ ਧੱਕਦੀਆਂ ਹਨ। ਅਸੀਂ ਸੁਪਨੇ ਵੇਖਦੇ ਹਾਂ ਵੱਡੇ ਘਰ, ਚੰਗੀ ਜ਼ਿੰਦਗੀ ਅਤੇ ਸੁਰੱਖਿਅਤ ਭਵਿੱਖ ਦੇ, ਪਰ ਇਹਨਾਂ ਨੂੰ ਹਕੀਕਤ ਵਿੱਚ ਬਦਲਣ ਲਈ ਸਾਨੂੰ ਸਹੀ ਰਾਹ ਦੀ ਲੋੜ ਹੈ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ 10 ਅਜਿਹੀਆਂ ਗਲਤੀਆਂ ਬਾਰੇ ਜੋ ਸਾਨੂੰ ਗਰੀਬੀ ਦੇ ਰਾਹ ਤੇ ਲੈ ਜਾਂਦੀਆਂ ਹਨ। ਇਹਨਾਂ ਨੂੰ ਸਮਝ ਕੇ ਅਤੇ ਸੁਧਾਰ ਕੇ ਅਸੀਂ ਨਾ ਸਿਰਫ ਆਪਣੀ ਜ਼ਿੰਦਗੀ ਸੁਧਾਰ ਸਕਦੇ ਹਾਂ, ਸਗੋਂ ਆਪਣੇ ਪਰਿਵਾਰ ਦਾ ਭਵਿੱਖ ਵੀ ਸੁਰੱਖਿਅਤ ਕਰ ਸਕਦੇ ਹਾਂ। ਬਿਨਾਂ ਕਿਸੇ ਦੇਰੀ ਦੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲੀ ਗਲਤੀ, ਬਿਨਾਂ ਬਜਟ ਜੀਉਣਾ। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਪੈਸੇ ਕਿੱਥੇ ਜਾਂਦੇ ਹਨ? ਸਾਡੇ ਸਮਾਜ ਵਿੱਚ ਅਕਸਰ ਅਸੀਂ ਬਿਨਾਂ ਪਲਾਨਿੰਗ ਦੇ ਖਰਚ ਕਰਦੇ ਹਾਂ। ਚਾਹੇ ਸ਼ਾਦੀਆਂ ਦੀਆਂ ਤਿਆਰੀਆਂ ਹੋਣ ਜਾਂ ਤਿਉਹਾਰਾਂ ਦੀਆਂ ਖਰੀਦਦਾਰੀਆਂ, ਅਸੀਂ ਪਹਿਲਾਂ ਖਰਚ ਕਰਦੇ ਹਾਂ ਅਤੇ ਫਿਰ ਪਛਤਾਉਂਦੇ ਹਾਂ। ਬਿਨਾਂ ਬਜਟ ਦੇ ਜੀਵਨ ਜਿਉਣਾ ਇੱਕ ਅਜਿਹੀ ਗਲਤੀ ਹੈ ਜੋ ਸਾਨੂੰ ਗਰੀਬੀ ਦੀਆਂ ਡੂੰਘੀਆਂ ਖਾਈਆਂ ਵਿੱਚ ਧੱਕਦੀ ਹੈ। ਜਦੋਂ ਅਸੀਂ ਆਪਣੀ ਆਮਦਨੀ ਅਤੇ ਖਰਚੇ ਦਾ ਹਿਸਾਬ ਨਹੀਂ ਰੱਖਦੇ, ਤਾਂ ਪੈਸੇ ਹੱਥੋਂ ਨਿਕਲ ਜਾਂਦੇ ਹਨ। ਇੱਕ ਸਾਦਾ ਬਜਟ, ਜਿਸ ਵਿੱਚ ਤੁਸੀਂ ਰੋਜ਼ਾਨਾ ਦੇ ਖਰਚੇ, ਬਚਤ ਅਤੇ ਜ਼ਰੂਰੀ ਖਰੀਦਦਾਰੀਆਂ ਨੂੰ ਨੋਟ ਕਰੋ, ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਅੱਜ ਹੀ ਇੱਕ ਡਾਇਰੀ ਲਓ ਅਤੇ ਆਪਣੇ ਮਹੀਨੇ ਦੀ ਪਲਾਨਿੰਗ ਸ਼ੁਰੂ ਕਰੋ। ਇਹ ਨਾ ਸਿਰਫ ਤੁਹਾਨੂੰ ਪੈਸੇ ਬਚਾਉਣ ਵਿੱਚ ਮਦਦ ਕਰੇਗਾ, ਸਗੋਂ ਤੁਹਾਨੂੰ ਮਾਨਸਿਕ ਸਕੂਨ ਵੀ ਦੇਵੇਗਾ। ਗਰੀਬੀ ਦੀ ਇਸ ਜੰਜੀਰ ਨੂੰ ਤੋੜੋ ਅਤੇ ਵਧੀਆ ਜ਼ਿੰਦਗੀ ਦੀ ਸ਼ੁਰੂਆਤ ਕਰੋ। ਦੂਜੀ ਗਲਤੀ, ਕਰਜ਼ੇ ਦੀ ਦਲਦਲ ਵਿੱਚ ਫਸਣਾ। ਕਰਜ਼ਾ, ਇਹ ਸ਼ਬਦ ਸਾਡੇ ਦਿਲ ਵਿੱਚ ਇੱਕ ਭਾਰੀ ਪੱਥਰ ਵਾਂਗ ਬੈਠ ਜਾਂਦਾ ਹੈ। ਅਕਸਰ ਅਸੀਂ ਸ਼ਾਦੀਆਂ, ਘਰ ਜਾਂ ਗੱਡੀਆਂ ਲਈ ਕਰਜ਼ਾ ਲੈ ਲੈਂਦੇ ਹਾਂ, ਪਰ ਵਿਆਜ ਦੀ ਮਾਰ ਸਾਨੂੰ ਗਰੀਬੀ ਦੇ ਰਾਹ ਤੇ ਲੈ ਜਾਂਦੀ ਹੈ। ਜਦੋਂ ਅਸੀਂ ਜ਼ਰੂਰਤ ਤੋਂ ਜ਼ਿਆਦਾ ਕਰਜ਼ਾ ਲੈਂਦੇ ਹਾਂ ਜਾਂ ਸਮੇਂ ਸਿਰ ਵਾਪਸ ਨਹੀਂ ਕਰਦੇ, ਤਾਂ ਇਹ ਸਾਡੀ ਜ਼ਿੰਦਗੀ ਤੇ ਬੋਝ ਬਣ ਜਾਂਦਾ ਹੈ। ਕਰਜ਼ੇ ਦੀ ਦਲਦਲ ਵਿੱਚ ਫਸਣਾ ਸਾਡੀ ਸਭ ਤੋਂ ਵੱਡੀ ਗਲਤੀ ਹੈ। ਕੀ ਤੁਸੀਂ ਵੀ ਅਜਿਹੇ ਕਰਜ਼ੇ ਵਿੱਚ ਫਸੇ ਹੋ ਜੋ ਤੁਹਾਡੀ ਨੀਂਦ ਉਡਾਉਂਦਾ ਹੈ? ਇਸ ਦਾ ਹੱਲ ਹੈ ਸਿਰਫ ਜ਼ਰੂਰੀ ਕਰਜ਼ਾ ਲੈਣਾ ਅਤੇ ਸਮੇਂ ਸਿਰ ਉਸ ਨੂੰ ਚੁਕਾਉਣਾ। ਕਰਜ਼ੇ ਤੋਂ ਮੁਕਤ ਹੋਵੋ, ਆਜ਼ਾਦ ਹੋਵੋ। ਤੀਜੀ ਗਲਤੀ, ਬਚਤ ਨੂੰ ਨਜ਼ਰਅੰਦਾਜ਼ ਕਰਨਾ। ਗਰੀਬੀ ਦੀ ਇੱਕ ਵੱਡੀ ਵਜ੍ਹਾ ਹੈ ਸਾਡੀ ਬਚਤ ਨਾ ਕਰਨ ਦੀ ਆਦਤ। ਸਮਾਜ ਵਿੱਚ ਅਸੀਂ ਅਕਸਰ ਵੱਡੀਆਂ ਸ਼ਾਦੀਆਂ, ਤਿਉਹਾਰਾਂ ਜਾਂ ਰੁਤਬੇ ਲਈ ਸਾਰਾ ਪੈਸਾ ਖਰਚ ਦਿੰਦੇ ਹਾਂ, ਪਰ ਬਚਤ ਨੂੰ ਭੁੱਲ ਜਾਂਦੇ ਹਾਂ। ਜਦੋਂ ਕੋਈ ਅਚਾਨਕ ਮੁਸੀਬਤ, ਜਿਵੇਂ ਬਿਮਾਰੀ ਜਾਂ ਨੌਕਰੀ ਚਲੀ ਜਾਣਾ, ਆਉਂਦੀ ਹੈ, ਤਾਂ ਸਾਡੇ ਕੋਲ ਪੈਸੇ ਨਹੀਂ ਹੁੰਦੇ। ਬਚਤ ਨਾ ਕਰਨਾ ਸਾਨੂੰ ਕਰਜ਼ੇ ਦੀ ਦਲਦਲ ਵਿੱਚ ਧੱਕਦਾ ਹੈ। ਹਰ ਮਹੀਨੇ ਆਪਣੀ ਆਮਦਨੀ ਦਾ ਘੱਟੋ-ਘੱਟ 10% ਬਚਾਉਣ ਦੀ ਕੋਸ਼ਿਸ਼ ਕਰੋ। ਇੱਕ ਬੈਂਕ ਖਾਤਾ ਖੋਲ੍ਹੋ ਜਾਂ FD ਵਿੱਚ ਪੈਸੇ ਜਮ੍ਹਾਂ ਕਰੋ। ਇਹ ਛੋਟੀ ਜਿਹੀ ਆਦਤ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕਰ ਸਕਦੀ ਹੈ। ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ?
ਤਾਂ ਅੱਜ ਹੀ ਬਚਤ ਸ਼ੁਰੂ ਕਰੋ। ਗਰੀਬੀ ਦੀ ਇਸ ਜੰਜੀਰ ਨੂੰ ਤੋੜਨ ਲਈ ਬਚਤ ਹੀ ਤੁਹਾਡਾ ਸਭ ਤੋਂ ਵੱਡਾ ਹਥਿਆਰ ਹੈ। ਚੌਥੀ ਗਲਤੀ, ਨਿਵੇਸ਼ ਦੀ ਜਾਣਕਾਰੀ ਦੀ ਕਮੀ। ਅਸੀਂ ਪੰਜਾਬੀ ਅਕਸਰ ਸੋਚਦੇ ਹਾਂ ਕਿ ਨਿਵੇਸ਼ ਸਿਰਫ ਅਮੀਰਾਂ ਲਈ ਹੈ, ਪਰ ਇਹ ਗਲਤੀ ਸਾਨੂੰ ਗਰੀਬੀ ਦੇ ਨੇੜੇ ਰੱਖਦੀ ਹੈ। ਨਿਵੇਸ਼ ਦੀ ਜਾਣਕਾਰੀ ਨਾ ਹੋਣ ਕਾਰਨ ਅਸੀਂ ਆਪਣੇ ਪੈਸੇ ਨੂੰ ਵਧਾਉਣ ਦਾ ਮੌਕਾ ਗੁਆ ਦਿੰਦੇ ਹਾਂ। ਸਾਡੇ ਵਿੱਚੋਂ ਜ਼ਿਆਦਾਤਰ ਜ਼ਮੀਨ ਜਾਂ ਸੋਨੇ ਵਿੱਚ ਪੈਸੇ ਲਗਾਉਂਦੇ ਹਨ, ਪਰ ਮਿਊਚੁਅਲ ਫੰਡ, ਸਟਾਕ ਜਾਂ FD ਵਰਗੇ ਵਿਕਲਪਾਂ ਨੂੰ ਨਜ਼ਰਅੰਦਾਜ਼ ਕਰਦੇ ਹਨ। ਨਿਵੇਸ਼ ਸਿੱਖਣਾ ਮੁਸ਼ਕਲ ਨਹੀਂ, ਸਿਰਫ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ। ਅੱਜ ਹੀ ਇੱਕ ਵਿੱਤੀ ਸਲਾਹਕਾਰ ਨਾਲ ਗੱਲ ਕਰੋ ਜਾਂ ਆਨਲਾਈਨ ਵਿੱਤੀ ਸਿੱਖਿਆ ਲਓ। ਛੋਟੇ ਨਿਵੇਸ਼ ਨਾਲ ਵੀ ਤੁਸੀਂ ਵੱਡਾ ਫਰਕ ਲਿਆ ਸਕਦੇ ਹੋ। ਗਰੀਬੀ ਤੋਂ ਬਚਣ ਲਈ ਆਪਣੇ ਪੈਸੇ ਨੂੰ ਕੰਮ ਕਰਨ ਦਿਓ। ਪੰਜਵੀਂ ਗਲਤੀ, ਇੱਕ ਆਮਦਨੀ ਤੇ ਨਿਰਭਰਤਾ। ਇੱਕ ਹੀ ਆਮਦਨੀ ਤੇ ਨਿਰਭਰ ਰਹਿਣਾ ਸਾਡੀ ਸਭ ਤੋਂ ਵੱਡੀ ਗਲਤੀ ਹੈ। ਸਮਾਜ ਵਿੱਚ ਅਕਸਰ ਅਸੀਂ ਸਿਰਫ ਨੌਕਰੀ ਜਾਂ ਖੇਤੀ ਤੇ ਭਰੋਸਾ ਕਰਦੇ ਹਾਂ, ਪਰ ਜੇਕਰ ਇਹ ਆਮਦਨੀ ਬੰਦ ਹੋ ਜਾਵੇ ਤਾਂ ਕੀ? ਗਰੀਬੀ ਸਾਡੇ ਦਰਵਾਜ਼ੇ ਤੇ ਦਸਤਕ ਦਿੰਦੀ ਹੈ। ਅੱਜ ਦੇ ਜ਼ਮਾਨੇ ਵਿੱਚ ਸਾਈਡ ਕਾਰੋਬਾਰ ਜਾਂ ਪਾਰਟ ਟਾਈਮ ਕੰਮ ਸ਼ੁਰੂ ਕਰਨਾ ਮੁਸ਼ਕਲ ਨਹੀਂ। ਤੁਸੀਂ ਆਨਲਾਈਨ ਵਿਕਰੀ, ਟਿਊਸ਼ਨ ਜਾਂ ਛੋਟਾ ਕਾਰੋਬਾਰ ਸ਼ੁਰੂ ਕਰ ਸਕਦੇ ਹੋ। ਇੱਕ ਵਾਧੂ ਆਮਦਨੀ ਸਾਡੀ ਜ਼ਿੰਦਗੀ ਨੂੰ ਸੁਰੱਖਿਅਤ ਕਰਦੀ ਹੈ। ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਰਿਵਾਰ ਸੁਰੱਖਿਅਤ ਰਹੇ? ਤਾਂ ਅੱਜ ਹੀ ਇੱਕ ਨਵਾਂ ਹੁਨਰ ਸਿੱਖੋ ਅਤੇ ਦੂਜੀ ਆਮਦਨੀ ਦੀ ਸ਼ੁਰੂਆਤ ਕਰੋ। ਗਰੀਬੀ ਨੂੰ ਦੂਰ ਰੱਖਣ ਦਾ ਇਹ ਸਭ ਤੋਂ ਵਧੀਆ ਤਰੀਕਾ ਹੈ। ਛੇਵੀਂ ਗਲਤੀ, ਸ਼ੋਅਬਾਜ਼ੀ ਲਈ ਫਜ਼ੂਲ ਖਰਚੀ। ਦੁਨੀਆ ਵਿੱਚ ਸ਼ੋਅਬਾਜ਼ੀ ਇੱਕ ਵੱਡੀ ਸਮੱਸਿਆ ਹੈ। ਵੱਡੀਆਂ ਸ਼ਾਦੀਆਂ, ਮਹਿੰਗੀਆਂ ਗੱਡੀਆਂ ਜਾਂ ਨਵੇਂ ਫੋਨ ਖਰੀਦਣਾ ਸਾਡੇ ਰੁਤਬੇ ਦੀ ਪਛਾਣ ਬਣ ਜਾਂਦਾ ਹੈ, ਪਰ ਇਹ ਸਾਨੂੰ ਗਰੀਬੀ ਦੀਆਂ ਜੰਜੀਰਾਂ ਵਿੱਚ ਜਕੜਦਾ ਹੈ। ਅਸੀਂ ਸਮਾਜ ਨੂੰ ਵਿਖਾਉਣ ਲਈ ਉਹ ਪੈਸੇ ਖਰਚ ਦਿੰਦੇ ਹਾਂ ਜੋ ਸਾਡੇ ਭਵਿੱਖ ਲਈ ਬਚਾਏ ਜਾਣੇ ਚਾਹੀਦੇ ਸਨ। ਸੋਚੋ, ਕੀ ਸਮਾਜ ਦੀ ਵਾਹ-ਵਾਹ ਨਾਲੋਂ ਤੁਹਾਡੇ ਪਰਿਵਾਰ ਦੀ ਸੁਰੱਖਿਆ ਜ਼ਰੂਰੀ ਨਹੀਂ? ਅੱਜ ਹੀ ਫੈਸਲਾ ਕਰੋ ਕਿ ਤੁਸੀਂ ਸਿਰਫ ਜ਼ਰੂਰੀ ਖਰਚੇ ਕਰੋਗੇ। ਸਾਦਾ ਜੀਵਨ ਜੀਓ ਅਤੇ ਪੈਸੇ ਨੂੰ ਸਹੀ ਜਗ੍ਹਾ ਤੇ ਲਗਾਓ। ਗਰੀਬੀ ਨੂੰ ਦੂਰ ਕਰਨ ਲਈ ਸ਼ੋਅਬਾਜ਼ੀ ਨੂੰ ਅਲਵਿਦਾ ਕਹੋ। ਸੱਤਵੀਂ ਗਲਤੀ, ਪੈਸੇ ਦੀ ਕਦਰ ਨਾ ਕਰਨਾ। ਪੈਸੇ ਦੀ ਕਦਰ ਨਾ ਕਰਨਾ ਸਾਡੀ ਇੱਕ ਵੱਡੀ ਗਲਤੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਛੋਟੀ-ਛੋਟੀ ਰਕਮਾਂ ਦਾ ਕੋਈ ਮੁੱਲ ਨਹੀਂ, ਪਰ ਇਹ ਛੋਟੀਆਂ ਰਕਮਾਂ ਹੀ ਵੱਡੀ ਬਚਤ ਬਣਾਉਂਦੀਆਂ ਹਨ। ਅਕਸਰ ਅਸੀਂ ਬਾਹਰ ਖਾਣੇ, ਮਹਿੰਗੇ ਕੱਪੜਿਆਂ ਜਾਂ ਬੇਲੋੜੀਆਂ ਚੀਜ਼ਾਂ ਤੇ ਪੈਸੇ ਖਰਚ ਦਿੰਦੇ ਹਾਂ। ਜੇਕਰ ਅਸੀਂ ਇਹ ਪੈਸੇ ਬਚਾਈਏ ਤਾਂ ਸਾਡਾ ਭਵਿੱਖ ਸੁਰੱਖਿਅਤ ਹੋ ਸਕਦਾ ਹੈ। ਅੱਜ ਹੀ ਸੋਚੋ, ਕੀ ਤੁਸੀਂ ਆਪਣੇ ਪੈਸੇ ਦੀ ਸਹੀ ਵਰਤੋਂ ਕਰ ਰਹੇ ਹੋ? ਹਰ ਖਰਚ ਤੋਂ ਪਹਿਲਾਂ ਪੁੱਛੋ, ਕੀ ਇਹ ਜ਼ਰੂਰੀ ਹੈ? ਇਹ ਛੋਟੀ ਜਿਹੀ ਆਦਤ ਤੁਹਾਨੂੰ ਗਰੀਬੀ ਤੋਂ ਬਚਾਏਗੀ। ਅੱਠਵੀਂ ਗਲਤੀ, ਛੋਟੇ ਖਰਚੇ ਨਜ਼ਰਅੰਦਾਜ਼ ਕਰਨਾ। ਛੋਟੇ-ਛੋਟੇ ਖਰਚੇ ਜਿਵੇਂ ਰੋਜ਼ਾਨਾ ਕੌਫੀ, ਬਾਹਰ ਖਾਣਾ ਜਾਂ ਸਬਸਕ੍ਰਿਪਸ਼ਨ ਸਾਨੂੰ ਗਰੀਬੀ ਦੇ ਨੇੜੇ ਲੈ ਜਾਂਦੇ ਹਨ। ਪੰਜਾਬੀ ਪਰਿਵਾਰਾਂ ਵਿੱਚ ਅਸੀਂ ਅਕਸਰ ਇਹਨਾਂ ਖਰਚਿਆਂ ਤੇ ਧਿਆਨ ਨਹੀਂ ਦਿੰਦੇ, ਪਰ ਇਹ ਸਾਲ ਦੇ ਅਖੀਰ ਵਿੱਚ ਵੱਡੀ ਰਕਮ ਬਣ ਜਾਂਦੇ ਹਨ। ਸੋਚੋ, ਜੇਕਰ ਤੁਸੀਂ ਰੋਜ਼ 50 ਰੁਪਏ ਦੀ ਕੌਫੀ ਨੂੰ ਘਰ ਤੇ ਬਣਾਓ ਤਾਂ ਸਾਲ ਵਿੱਚ 18,000 ਰੁਪਏ ਬਚ ਸਕਦੇ ਹੋ। ਇਹ ਪੈਸੇ ਤੁਹਾਡੇ ਬੱਚਿਆਂ ਦੀ ਪੜ੍ਹਾਈ ਜਾਂ ਸੁਰੱਖਿਅਤ ਭਵਿੱਖ ਲਈ ਵਰਤੇ ਜਾ ਸਕਦੇ ਹਨ। ਅੱਜ ਹੀ ਆਪਣੇ ਖਰਚਿਆਂ ਦੀ ਸੂਚੀ ਬਣਾਓ ਅਤੇ ਵੇਖੋ ਕਿ ਕਿੱਥੇ ਕਟੌਤੀ ਕਰ ਸਕਦੇ ਹੋ। ਗਰੀਬੀ ਨੂੰ ਦੂਰ ਕਰਨ ਲਈ ਛੋਟੇ ਖਰਚਿਆਂ ਤੇ ਨਜ਼ਰ ਰੱਖੋ। ਨੌਵੀਂ ਗਲਤੀ, ਗਲਤ ਸਮੇਂ ਵੱਡੀਆਂ ਖਰੀਦਦਾਰੀਆਂ। ਵੱਡੀਆਂ ਖਰੀਦਦਾਰੀਆਂ ਜਿਵੇਂ ਘਰ, ਗੱਡੀ ਜਾਂ ਮਹਿੰਗੇ ਗੈਜਟਸ ਗਲਤ ਸਮੇਂ ਤੇ ਕਰਨਾ ਸਾਨੂੰ ਗਰੀਬੀ ਦੀ ਖਾਈ ਵਿੱਚ ਧੱਕ ਸਕਦਾ ਹੈ। ਅਕਸਰ ਅਸੀਂ ਸਮਾਜਿਕ ਦਬਾਅ ਜਾਂ ਜਜ਼ਬਾਤ ਵਿੱਚ ਆ ਕੇ ਅਜਿਹੇ ਫੈਸਲੇ ਲੈ ਲੈਂਦੇ ਹਾਂ। ਜੇਕਰ ਤੁਹਾਡੀ ਆਮਦਨੀ ਸਥਿਰ ਨਹੀਂ ਜਾਂ ਬਚਤ ਨਹੀਂ ਹੈ, ਤਾਂ ਅਜਿਹੀਆਂ ਖਰੀਦਦਾਰੀਆਂ ਕਰਜ਼ੇ ਦਾ ਬੋਝ ਵਧਾਉਂਦੀਆਂ ਹਨ। ਪਹਿਲਾਂ ਆਪਣੀ ਵਿੱਤੀ ਸਥਿਤੀ ਨੂੰ ਮਜ਼ਬੂਤ ਕਰੋ। ਸੋਚ ਸਮਝ ਕੇ ਅਤੇ ਸਹੀ ਸਮੇਂ ਤੇ ਖਰੀਦਦਾਰੀ ਕਰੋ। ਗਰੀਬੀ ਤੋਂ ਬਚਣ ਲਈ ਸਹੀ ਸਮੇਂ ਦੀ ਉਡੀਕ ਕਰਨੀ ਸਿੱਖੋ। 10ਵੀਂ ਗਲਤੀ, ਰਿਟਾਇਰਮੈਂਟ ਦੀ ਯੋਜਨਾ ਨਾ ਬਣਾਉਣਾ। ਬੁਢਾਪੇ ਦੀ ਚਿੰਤਾ ਨਾ ਕਰਨਾ ਸਾਡੀ ਸਭ ਤੋਂ ਵੱਡੀ ਗਲਤੀ ਹੈ। ਸਮਾਜ ਵਿੱਚ ਅਸੀਂ ਅਕਸਰ ਸੋਚਦੇ ਹਾਂ ਕਿ ਸਾਡੇ ਬੱਚੇ ਸਾਡੀ ਸਹਾਇਤਾ ਕਰਨਗੇ, ਪਰ ਅੱਜ ਦੇ ਜ਼ਮਾਨੇ ਵਿੱਚ ਇਹ ਸੋਚ ਸਹੀ ਨਹੀਂ। ਜੇਕਰ ਅਸੀਂ ਅੱਜ ਰਿਟਾਇਰਮੈਂਟ ਲਈ ਬਚਤ ਨਹੀਂ ਕਰਦੇ, ਤਾਂ ਬੁਢਾਪੇ ਵਿੱਚ ਗਰੀਬੀ ਸਾਡਾ ਸਾਥੀ ਬਣ ਸਕਦੀ ਹੈ। PPF, NPS ਜਾਂ ਮਿਊਚੁਅਲ ਫੰਡ ਵਿੱਚ ਛੋਟੀ ਬਚਤ ਸ਼ੁਰੂ ਕਰੋ। ਸੋਚੋ, ਕੀ ਤੁਸੀਂ ਬੁਢਾਪੇ ਵਿੱਚ ਦੂਜਿਆਂ ਤੇ ਨਿਰਭਰ ਰਹਿਣਾ ਚਾਹੁੰਦੇ ਹੋ? ਅੱਜ ਹੀ ਰਿਟਾਇਰਮੈਂਟ ਦੀ ਯੋਜਨਾ ਬਣਾਓ ਅਤੇ ਗਰੀਬੀ ਨੂੰ ਸਦਾ ਲਈ ਅਲਵਿਦਾ ਕਹੋ। ਦੋਸਤੋ, ਗਰੀਬੀ ਕੋਈ ਕਿਸਮਤ ਨਹੀਂ, ਸਗੋਂ ਸਾਡੀਆਂ ਗਲਤੀਆਂ ਦਾ ਨਤੀਜਾ ਹੈ। ਇਹਨਾਂ 10 ਗਲਤੀਆਂ ਨੂੰ ਸਮਝ ਕੇ ਅਤੇ ਸੁਧਾਰ ਕੇ ਅਸੀਂ ਨਾ ਸਿਰਫ ਆਪਣੀ ਜ਼ਿੰਦਗੀ ਨੂੰ ਸੁਧਾਰ ਸਕਦੇ ਹਾਂ, ਸਗੋਂ ਆਪਣੇ ਪਰਿਵਾਰ ਦੇ ਸੁਪਨਿਆਂ ਨੂੰ ਵੀ ਪੂਰਾ ਕਰ ਸਕਦੇ ਹਾਂ। ਬਜਟ ਬਣਾਓ, ਕਰਜ਼ੇ ਤੋਂ ਬਚੋ, ਬਚਤ ਕਰੋ, ਨਿਵੇਸ਼ ਸਿੱਖੋ ਅਤੇ ਸੁਚੱਜੇ ਫੈਸਲੇ ਲਓ। ਇਹ ਛੋਟੇ ਕਦਮ ਤੁਹਾਨੂੰ ਵੱਡੀ ਸਫਲਤਾ ਵੱਲ ਲੈ ਜਾਣਗੇ। ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਡੇ ਬੱਚੇ, ਸਾਡਾ ਪਰਿਵਾਰ ਅਤੇ ਸਾਡਾ ਭਵਿੱਖ ਸੁਰੱਖਿਅਤ ਹੋਵੇ। ਤਾਂ ਆਓ ਅੱਜ ਹੀ ਇੱਕ ਨਵੀਂ ਸ਼ੁਰੂਆਤ ਕਰੀਏ। ਇਸ ਜਾਣਕਾਰੀ ਨੂੰ ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਸਾਂਝਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਆਓ ਗਰੀਬੀ ਨੂੰ ਹਰਾਈਏ ਅਤੇ ਖੁਸ਼ਹਾਲ ਜ਼ਿੰਦਗੀ ਜੀਈਏ।